ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ, ਤੁਸੀਂ ਦੇਖ ਰਹੇ ਹੋ Desh Duniya ਨਿਊਜ਼ ਚੈਨਲ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਡੀਏਪੀ ਖਾਦ ਨੂੰ ਲੈ ਕੇ ਧਰਨਾ ਲਗਾਉਣ ਜਾ ਰਹੀ ਸੀ, ਪਰ ਉਸ ਧਰਨੇ ਨੂੰ ਉਹਨਾਂ ਨੇ ਮੀਟਿੰਗ ਦੇ ਵਿੱਚ ਤਬਦੀਲ ਕਰ ਲਿਆ। ਉਹਨਾਂ ਨੇ ਖੇਤੀਬਾੜੀ ਅਫਸਰ ਦੇ ਨਾਲ ਗੱਲਬਾਤ ਕੀਤੀ ਹੈ। ਇਸ ਸਮੇਂ ਅਸੀਂ ਗੱਲਬਾਤ ਕਰਦੇ ਹਾਂ ਜ਼ਿਲ੍ਹਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਹਰਦੀਪ ਸਿੰਘ ਗਿਆਸਪੁਰਾ ਦੇ ਨਾਲ ਤੇ ਖੇਤੀਬਾੜੀ ਅਫਸਰ ਨਾਲ ਕੀ ਕਹਿਣਾ ਤੇ ਕਿਹੜੀ ਕਿਹੜੀਆਂ ਮੰਗਾਂ ਨੂੰ ਲੈ ਕੇ ਸੀ ਇਹ ਗੱਲਬਾਤ, ਜਿਹੜਾ ਧਰਨਾ ਸੀ, ਇਹ ਮੀਟਿੰਗ ਹੋਈ ਹੈ। ਹੁਣ ਅਸੀਂ ਗੱਲਬਾਤ ਕਰਦੇ ਹਾਂ ਜੀ।
ਪ੍ਰਧਾਨ ਜੀ, ਅੱਜ ਦਾ ਕੀ ਮਾਮਲਾ ਹੈਗਾ ਇਹ?
ਹਾਂਜੀ, ਅੱਜ ਅਸੀਂ ਮਾਛੀਵਾੜਾ ਖੇਤੀਬਾੜੀ ਦਫ਼ਤਰ ਪਹੁੰਚੇ ਹਾਂ ਕਿਉਂਕਿ ਸਾਨੂੰ ਬਹੁਤ ਸ਼ਿਕਾਇਤਾਂ ਮਿਲ ਰਹੀਆਂ ਨੇ ਵੀ ਜਿਹੜੇ ਦੁਕਾਨਦਾਰ ਨੇ ਆਪਣੇ ਜਿਹੜੇ ਫਰਟੀਲਾਈਜ਼ਰ ਦੇ ਜੋ ਵੀ ਦੁਕਾਨਾਂ ਨੇ ਉੱਤੇ, ਯਾਨੀ ਕਿ ਜੇ ਡਾਈ ਆਉਂਦਾ ਵੀ ਆ ਤਾਂ ਉਹਦੇ ਨਾਲ ਜਿਹੜਾ ਫਾਲਤੂ ਸਮਾਨ ਦਿੱਤਾ ਜਾ ਰਿਹਾ। ਅਸੀਂ ਖੇਤੀਬਾੜੀ ਦਫ਼ਤਰ ਨੂੰ ਬੇਨਤੀ ਕੀਤੀ ਆ ਬਈ ਕੱਲੀ ਕੱਲੀ ਦੁਕਾਨ ਚੈੱਕ ਕੀਤੀ ਜਾਵੇ, ਠੀਕ ਹੈ ਜੀ। ਜੇ ਡਾਈ ਪਿਆ ਵਾ, ਕਿਸਾਨਾਂ ਨੂੰ ਤੁਸੀਂ ਕੋਲ ਖੜ ਕੇ ਚੁਕਾਓ। ਦੂਸਰਾ, ਅਸੀਂ ਦੁਕਾਨਦਾਰਾਂ ਨੂੰ ਬੇਨਤੀ ਕਰਦੇ ਆ ਬਈ ਤੁਸੀਂ ਬੇਸ਼ੱਕ ਡਾਈ ਨਾ ਲਓ, ਸਾਨੂੰ ਕੋਈ ਮਤਲਬ ਨਹੀਂ ਇਸ ਤਾਈਂ, ਪਰ ਅਸੀਂ ਤੁਹਾਨੂੰ ਨਾਲ ਸਮਾਨ ਦੇ ਕੇ ਨਹੀਂ ਜੱਟਾਂ ਨੂੰ ਚੁਕਾਉਣ ਦੇਣਾ। ਸਰਕਾਰ ਦਾ ਮਾਮਲਾ, ਸਰਕਾਰ ਆਪ ਨਜਿੱਠੂਗੀ, ਅਸੀਂ ਸਰਕਾਰ ਦੇ ਮੂਹਰੇ ਪਿੱਟਾਂਗੇ, ਪਿੱਟ ਸਿਆਪਾ ਕਰਾਂਗੇ, ਸਰਕਾਰ ਸਾਡਾ ਹੱਲ ਕਰੂਗੀ। ਪਰ ਤੁਸੀਂ ਕਿਸੇ ਵੀ ਕੰਪਨੀ ਤੋਂ ਨਾਲ ਕੋਈ ਬੇਲੋੜਾ ਸਮਾਨ ਨਹੀਂ ਲੈਣਾ। ਜੇ ਤੁਸੀਂ ਲੈਂਦੇ ਹੋ, ਅਸੀਂ ਉਹਦਾ ਸਖਤ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ। ਅਸੀਂ ਕਿਸਾਨਾਂ ਨੂੰ ਇੱਕ ਦੋ ਦੋ ਥੈਲਿਆਂ ਦੇ ਨਾਲ 1200-1500 ਦਾ ਸਮਾਨ ਨਹੀਂ ਲੈਣ ਦੇਣਾ। ਇਹ ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ। ਤੇ ਅੱਜ ਅਸੀਂ ਕੱਲੀ ਕੱਲੀ ਮਾਛੀਵਾੜੇ ਦੀ ਦੁਕਾਨ ਦੇ ਨਾਲ ਜਾ ਕੇ, ਖੇਤੀਬਾੜੀ ਵਿਭਾਗ ਦੇ ਨਾਲ ਜਾ ਕੇ ਚੈੱਕ ਕਰਨਾ, ਜਿਹੜਾ ਫਾਲਤੂ ਸਮਾਨ ਆ ਬਈ ਤੇ ਡਾਈ ਪਿਆ ਵਾ ਜਿੱਥੇ, ਉਹ ਅਸੀਂ ਜਿਹੜੇ ਕਿਸਾਨਾਂ ਨੂੰ ਲੋੜ ਆ ਤੇ ਉਹਨਾਂ ਨੂੰ ਅਸੀਂ ਆਪਣਾ ਦਵਾਵਾਂਗੇ।
ਇਹੋ ਜਿਹਾ ਮਾਮਲਾ ਆਇਆ ਕੋਈ ਸਾਹਮਣੇ?
ਦੇਖੋ ਜੀ, ਬਹੁਤ ਸ਼ਿਕਾਇਤਾਂ ਆਉਂਦੀਆਂ ਨੇ, ਤੁਸੀਂ ਦੇਖਦੇ ਹੋ, ਕਿਉਂਕਿ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਜੇ ਕੋਈ ਥੱਲੜੇ ਅਫਸਰ ਕੋਈ ਕਾਰਵਾਈ ਕਰਦੇ ਨੇ, ਉੱਤੋਂ ਪ੍ਰੈਸ਼ਰ ਆ ਜਾਂਦਾ। ਮੈਂ ਉਹਨਾਂ ਅਫਸਰਾਂ ਨੂੰ ਵੀ ਬੇਨਤੀ ਕਰਦਾ ਵੀ ਅਸੀਂ ਤੁਹਾਡੇ ਘਰਾਂ ਮੂਹਰੇ ਆਵਾਂਗੇ ਹੁਣ, ਜੇ ਨਾ ਕੋਈ ਤੁਸੀਂ ਹੱਲ ਕਰਿਆ ਜਾਂ ਤੁਸੀਂ ਪ੍ਰੈਸ਼ਰਾਈਜ਼ ਕਰਦੇ ਹੋ ਥੱਲੜੇ ਅਫਸਰਾਂ ਨੂੰ। ਆਪਣਾ ਇਸ ਗੱਲ ਕਰੀ ਧਿਆਨ ਦਿਓ, ਅਸੀਂ ਦਫ਼ਤਰ ਨਹੀਂ ਆਉਣਾ, ਤੁਹਾਡੇ ਦਰ ਘਰਾਂ ਦੇ ਮੂਹਰੇ ਆ ਕੇ ਬੈਠਾਂਗੇ, ਕਿਉਂਕਿ ਜੱਟ ਇੰਨਾ ਲੁੱਟ ਹੋ ਰਹੀ ਆ ਕਿਸਾਨ ਦੀ ਬਹੁਤ ਜ਼ਿਆਦਾ। ਇਹਦੇ ਵੱਲ ਨਾ ਸਰਕਾਰ ਦਾ ਧਿਆਨ ਆ, ਨਾ ਕਿਸੇ ਅਫਸਰਾਂ ਦਾ। ਆਪਣੇ ਕੈਬਨਾਂ ਦੇ ਵਿੱਚ ਬੈਠੇ ਨੇ, ਕੋਈ ਉਹਨਾਂ ਦਾ ਧਿਆਨ ਨਹੀਂ। ਡੀਏਪੀ ਹੈ ਨਹੀਂ ਸਾਡੇ ਇਲਾਕੇ ਦੇ ਵਿੱਚ ਵੀ, 30 ਨੂੰ ਰੈਕ ਲੱਗਣਾ ਸੀ, ਉਹ ਵੀ ਲੰਘ ਗਿਆ। ਸਾਡੀ ਜਿਹੜੀ ਪੂਰੀ ਬੈਲਟ ਆ ਖੇਤੀਬਾੜੀ ਆ, ਆਪਣੇ ਆਲੂ ਦੀ ਆ, ਸਾਡੇ ਕਿਸਾਨਾਂ ਦੇ ਕੋਲ ਬਿਲਕੁਲ ਡਾਈ ਨਹੀਂ ਹੈਗਾ। ਸਾਡੀ ਫਸਲ ਜਿਹੜੀ ਆ ਲੇਟ ਹੋ ਰਹੀ।
ਸਰ, ਤੁਹਾਡਾ ਨਾਂ ਕੀ ਹੈ ਤੇ ਅਹੁਦਾ ਕੀ ਹੈ, ਦੱਸੋ।
ਮੇਰਾ ਨਾਮ ਰਮਿੰਦਰ ਸਿੰਘ, ਮੈਂ ਬਲਾਕ ਖੇਤੀਬਾੜੀ ਅਫਸਰ ਮਾਛੀਵਾੜਾ ਸਾਹਿਬ।
ਹਾਂਜੀ ਸਰ, ਬਾਹਰ ਕਿਸਾਨ ਧਰਨਾ ਲਾਉਣ ਨੂੰ ਬੈਠੇ ਨੇ, ਤੁਹਾਡੇ ਕੋਲ ਵੀ ਆਏ ਹੋਣੇ, ਕੀ ਮਾਮਲਾ ਜੀ?
ਹਾਂਜੀ, ਕਿਸਾਨ ਆ ਕੇ ਮਿਲੇ ਨੇ। ਕਿਸਾਨਾਂ ਦਾ ਜਿਹੜਾ ਮੁੱਖ ਮਸਲਾ ਵਾ ਉਹ ਡੀਏਪੀ ਦੀ ਡਿਮਾਂਡ ਆ। ਡੀਏਪੀ ਦੀ ਸ਼ੋਰਟੇਜ ਚੱਲ ਰਹੀ ਹੈ ਅਤੇ ਸ਼ੋਰਟੇਜ ਇਹ ਇਹਨਾਂ ਦਾ ਕੰਪਨੀਆਂ ਦਾ ਜਿਹੜਾ ਸਰਕਾਰ ਨਾਲ ਸਬਸਿਡੀ ਦਾ ਜਿਹੜਾ ਉਹ ਸੀਗਾ ਰੌਲਾ, ਅਤੇ ਉਹ ਕਾਫੀ ਹੱਦ ਤੱਕ ਪਹਿਲਾਂ ਹੱਲ ਹੋ ਗਿਆ ਸੀਗਾ, ਜਿਸ ਕਰਕੇ ਜਿਹੜੇ ਰੈਕ ਜਿਹੜੇ ਚਾਲੂ ਹੋ ਗਏ ਸੀਗੇ ਅਤੇ ਦੋ ਵੱਡੇ ਰੈਕ ਆਪਣੇ ਲੁਧਿਆਣੇ ਪਹਿਲਾਂ ਲੱਗ ਵੀ ਚੁੱਕੇ ਆ। ਇੱਕ ਹੁਣ 30 ਤਰੀਕ ਦਾ ਸੀਗਾ ਅਤੇ ਉਹ ਜਿਹੜਾ ਰੈਕ ਆ ਉਹ ਲੇਟ ਹੋ ਗਿਆ ਵਾ। ਸੰਭਾਵਨਾ ਕਿ ਹਫ਼ਤੇ ਕੁ ਤੱਕ ਜਿਹੜਾ ਡੀਏਪੀ ਦਾ ਰੈਕ ਆ ਜਾਊਗਾ।
ਕੀ ਕਾਰਨ, ਹੋਰ ਕੀ ਕਾਰਨ ਹੋ ਸਕਦਾ ਜੀ?
ਇਹਦਾ ਜੀ ਇਹ ਹੈ, ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜਾ ਰਾ ਮਟੀਰੀਅਲ ਹੁੰਦਾ ਜਿਹਦੇ ਤੋਂ ਡੀਏਪੀ ਤਿਆਰ ਹੁੰਦਾ ਵਾ, ਉਹਦੇ ਵੀ ਜਿਹੜੇ ਰੇਟ ਵੱਧ ਚੁੱਕੇ ਆ ਅਤੇ ਦੂਸਰਾ ਇਹ ਆ ਵੀ ਇਹ 100% ਹੀ ਲਗਭਗ ਬਾਹਰੋਂ ਆਉਂਦਾ ਵਾ।
ਕੋਈ ਪ੍ਰਾਈਵੇਟ ਦੁਕਾਨਾਂ ਤੇ ਜਿਵੇਂ ਬਾਹਰ ਪਿਆ ਤਾਂ ਉਹ ਐਕਸਟਰਾ ਸਮਾਨ ਦਿੰਦੇ ਆ ਨਾਲ, ਇਹ ਕਿਸਾਨ ਕਹਿ ਰਹੇ ਆ, ਕੋਈ ਹੈ ਇਦਾਂ ਦਾ ਆਇਆ ਮਾਮਲਾ ਕੋਈ?
ਨਹੀਂ ਪਿਆ, ਹਾਂ ਹਾਂਜੀ, ਇਹਦੇ ਵਿੱਚ ਹੈ ਇੱਕ ਨਾ ਨੈਨੋ ਯੂਰੀਆ ਜਾਂ ਨੈਨੋ ਡੀਏਪੀ ਜਿਹੜਾ ਸੈਂਟਰ ਗੌਰਮੈਂਟ ਨੇ ਜਾਂ ਇਫਕੋ ਨੇ ਇੱਕ ਲਾਂਚ ਕੀਤਾ ਸੀਗਾ। ਉਹ ਜਿਹੜੀ ਖਾਦ ਸੀਗੀ, ਇਹ ਜਿੰਨੀਆਂ ਵੀ ਇਹ ਸਬਸਿਡਾਈਜ਼ ਖਾਦਾਂ ਵਾ ਜਿਵੇਂ ਯੂਰੀਆ ਜਾਂ ਡੀਏਪੀ, ਇਹਨਾਂ ਦੇ ਬਦਲ ਦੇ ਤੌਰ 'ਤੇ ਵਰਤਣ ਲਈ ਸੀਗੀਆਂ। ਅਤੇ ਸੈਂਟਰ ਗੌਰਮੈਂਟ ਦੀ ਵੀ ਇਹੀ ਆ ਵੀ ਜਿਹੜੀ ਸਬਸਿਡੀ ਇੰਨੇ ਵੱਡੇ ਪੱਧਰ 'ਤੇ ਖਾਦਾਂ ਉੱਪਰ ਜਿਹੜੀ ਜਾ ਰਹੀ ਆ, ਉਸ ਨੂੰ ਘਟਾਉਣ ਦੇ ਲਈ ਇਹ ਉਪਰਾਲਾ ਕੀਤਾ ਗਿਆ ਸੀਗਾ। ਅਤੇ ਉਹ ਚੀਜ਼ ਨਵੀਂ ਆ, ਨਵੀਂ ਹੋਣ ਕਰਕੇ ਫਾਰਮਰ ਦੇ ਵਿੱਚ ਉਹਨੂੰ ਫਾਰਮਰ ਐਕਸੈਪਟ ਕਰਨ ਦੇ ਲਈ ਹਜੇ ਥੋੜ੍ਹਾ ਟਾਈਮ ਲੱਗੂਗਾ। ਅਤੇ ਨੈਨੋ ਜਿਹੜਾ ਯੂਰੀਆ ਵਾ ਉਹ ਆ ਰਿਹਾ ਵਾ, 2-3 ਸਾਲ ਹੋ ਗਏ ਆ। ਨੈਨੋ ਡੀਏਪੀ ਵੀ ਜਿਹੜਾ ਹੁਣ ਸ਼ੁਰੂ ਹੋਇਆ ਸੀਗਾ, ਲੇਕਿਨ ਉਹ ਇਸ ਤਰ੍ਹਾਂ ਵਾ ਵੀ ਜਿਹੜੀ ਕਿਸਾਨਾਂ ਨੂੰ ਜਿਵੇਂ ਡੀਏਪੀ ਪਹਿਲਾਂ ਪੁਰਾਣਾ ਵਰਤ ਰਹੇ ਆ, ਜਿਵੇਂ ਕਣਕ ਦੇ ਵਿੱਚ ਜਾਂ ਆਲੂ ਦੇ ਵਿੱਚ ਥੱਲੇ ਹੋਰ ਕਰਨਾ ਕਹਿ ਲਓ ਜਾਂ ਥੱਲੇ ਛਿੱਟਾ ਮਾਰਨਾ, ਉਹ ਸੌਖਾ ਲੱਗਦਾ ਵਾ। ਇਹ ਜਿਹੜੀ ਨੈਨੋ ਯੂਰੀਆ ਜਾਂ ਨੈਨੋ ਡੀਏਪੀ ਦੀ ਸਪਰੇਅ ਦੇ ਵਿੱਚ ਇਹ ਵਰਤੋਂ ਹੋਣੀ ਆ ਅਤੇ ਇਸ ਕਰਕੇ ਜਿਹੜਾ ਇਹ ਕਿਸਾਨ ਜਿਹੜਾ ਨਹੀਂ ਲੈ ਰਹੇ ਹੈਗੇ। ਅਤੇ ਹੋਰ ਜੇ ਕੋਈ ਕਿਸੇ ਵੀ ਤਰ੍ਹਾਂ ਦੀ ਟੈਗਿੰਗ ਕੋਈ ਡੀਲਰ ਕਰਦਾ ਵਾ ਤਾਂ ਉਹ ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਤੁਰੰਤ ਉਹਦੇ 'ਤੇ ਕਾਰਵਾਈ ਕਰਾਂਗੇ।
ਹੁਣ ਤੁਹਾਡੀ ਕਿਸਾਨਾਂ ਨੂੰ ਕੀ ਅਪੀਲ ਹੈ?
ਮੇਰੀ ਕਿਸਾਨਾਂ ਨੂੰ ਇਹੀ ਅਪੀਲ ਆ ਵੀ ਜਿੱਦਾਂ ਦੇ ਹਾਲਾਤ ਡੀਏਪੀ ਖਾਦ ਦੇ ਬਣੇ ਹੋਏ ਆ, ਇਹਦੇ ਬਦਲ ਦੇ ਵਿੱਚ ਜਿਹੜੇ ਮਾਰਕੀਟ ਦੇ ਵਿੱਚ ਬਹੁਤ ਖਾਦਾਂ ਆ ਰਹੀਆਂ, ਜਿਨ੍ਹਾਂ ਦੇ ਵਿੱਚੋਂ ਫਾਸਫੋਰਸ ਤੱਤ ਆ ਜਿਹੜਾ ਉਹ ਸਾਡੀਆਂ ਅਗਲੀਆਂ ਫਸਲਾਂ ਨੂੰ ਮਿਲ ਸਕਦਾ ਵਾ। ਜਿੱਦਾਂ ਇੱਕ TSP triple super phosphate ਖਾਦ ਆਈ ਆ, ਉਹਦੇ ਵਿੱਚ ਜਿਹੜੀ 46% ਫਾਸਫੋਰਸ ਦੀ ਮਾਤਰਾ ਵਾ। ਇੱਕ NPK 12-32-16 ਆਉਂਦਾ ਵਾ, ਉਹਦੇ ਵਿੱਚ 32% ਆ। ਇੱਕ 20-20-0-13 ਆਉਂਦਾ, ਉਹਦੇ ਵਿੱਚ 20% ਆ। ਇਸੇ ਤਰ੍ਹਾਂ ਹੀ ਸੁਪਰ ਫੋਸਫੇਟ ਆ, 16% ਆ।
ਇਸ ਤਰ੍ਹਾਂ ਦੀਆਂ ਕਾਫੀ ਖਾਦਾਂ ਹੈਗੀਆਂ ਵਾ ਜਿਨ੍ਹਾਂ ਨੂੰ ਅਸੀਂ ਡੀਏਪੀ ਦੇ ਬਦਲ ਦੇ ਵਿੱਚ ਵਰਤ ਸਕਦੇ।